ਹੋ ਜਾ ਚੁੱਲ੍ਹਾ ਦਿਖਾਈ ਇੱਕ ਮਿੰਟ, ਇੱਕ ਮਿੰਟ।
ਚੁੱਲ੍ਹਾ ਵਧੀਆ।
ਚੁੱਲ੍ਹਾ ਤਾਂ ਵਧੀਆ ਬਾਈ।
ਉਹੀ ਫੰਡਾ ਹੈ ਨਾ?
ਉਹੀ ਫੰਡਾ ਹੈ, ਸੇਲ ਕਰਦਾ ਇਹ।
ਹੈਂ?
ਸੇਲ ਕਰਦਾ ਹੈ।
ਮੈਂ ਤੈਨੂੰ ਦੱਸੀ ਨਾ ਫੰਡਾ।
ਲਾਬੇ ਤੋਰ ਰਹਾਈ।
ਤੋਰ ਮੈਂ ਚੱਕਰ ਫੁੱਲ ਕਰ।
ਚੋਰ ਰਹਾਈ।
ਆਹ ਦਿਖਾ, ਹੁਣ ਤਾਂ ਮੈਂ ਚੱਕਰ ਵਧਾ।
ਐ ਮਿੱਤਰਾ, ਲਾਬੇ ਦੀ ਤੋਰ ਚੈੱਕ ਕਰੋ।
ਪਹਿਲਾਂ ਪਤਾ ਕੀ ਸੀ ਮੈਂ
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਣੇ? ਕਿਆ ਹਾਲ ਚਾਲ ਨੇ ਬਾਈ? ਕਰਨ ਲੱਗੇ ਆਂ ਆਪਣਾ ਵਲੌਗ ਸਟਾਰਟ। ਵਲੌਗ ਦੇ ਨਾਲ ਨਾਲ ਚਾਹ ਤਿਆਰ ਹੈ, ਚਾਹ ਪੀਂਦੇ ਆ ਕੰਡੇ ਤੇ ਹੋ ਕੇ।
ਆਨੰਦ ਪੂਰਵਕ ਚਾਹ ਹੈ, ਆਨੰਦ।
ਅੱਛਾ, ਕੋਈ ਨਹੀਂ, ਮੈਂ ਘੁਮਾਉਣਾ ਕੈਮਰਾ ਤੁਹਾਡੇ ਕੰਨੀ। ਤੇ ਆਪਣੇ ਵਾਲੇ ਬੰਦੇ ਇੱਥੇ ਹੀ ਨੇ। ਚਾਹ ਖੜ ਜਾ ਮਾੜਾ ਜਿਹਾ, ਚਾਹ ਹੈ ਗਰਮ ਆ।
ਕਾਚੀ ਬਾਤ ਕਹਤੇ, ਕਾਚੀ ਬਾਤ।
ਇੱਕ ਮਿੰਟ ਮਿੱਤਰੋ, ਇਹ ਖੜਾ ਲਾਬਾ।
ਚਾਏ।
ਇਹ ਕਰਦਾ ਹੈ ਖਰਾਬਾ। ਰੋਡ ਤੇ ਆ ਢਾਬਾ, ਇਹ ਆ ਲਾਬਾ। ਇਹ ਨੇ ਸਰਦਾਰ ਕਾਕਾ ਸਿੰਘ ਜੀ।
ਖਾਲੀ ਖਾਲੀ ਕਰਦਾ।
ਹੈਂ?
ਛਾਬਾ।
ਖਾਲੀ ਖਾਲੀ ਕਰਤਾ ਸਾਰਾ ਛਾਬਾ।
ਉਹ ਤੂੰ ਅੰਨ ਘੱਟ ਖਾਇਆ ਕਰ, ਕੀ ਕੱਢੇਗਾ ਚੋਂ?
ਕੱਢਣਾ ਕਢਾਉਣਾ ਕੀ ਹੈ?
18 18 ਰੋਟੀਆਂ ਪਾ ਕੇ।
ਮਿੱਤਰੋ, ਢਿੱਡ ਦੇਖੋ ਲਾਬੇ ਦਾ। ਹੈ?
ਆ ਕੱਢਾਂਗੇ।
ਓਏ ਨਿਰੀ ਜ਼ਹਿਰ ਅੱਜ ਕੱਲ੍ਹ ਅਨਾਜ ਚ, ਕੋਈ ਚੱਜ ਦੀ ਚੀਜ਼ ਖਾ ਲਿਆ ਕਰ ਮੇਰਾ ਵੀਰ, ਕੀ ਕੱਢੇਗਾ ਅੰਨ ਚੋਂ?
ਤੂੰ ਮੈਂ ਕਰ ਮੌਨ ਵਰਤ ਤੇ ਬਹਿ ਜਾ। ਉਹ ਸੱਚ ਮੌਨ ਵਰਤ ਨਹੀਂ ਹੁੰਦਾ, ਉਹ ਤਾਂ ਹੁੰਦਾ।
<laughs> ਮੌਨ ਵਰਤ ਤਾਂ ਚੁੱਪ ਵਾਲਾ ਹੁੰਦਾ ਹੈ, ਭੁੱਖ ਭੁੱਖ ਵਾਲਾ। ਹਾਂ।
ਗਲਤ ਕਹਿ ਗਿਆ ਸੀਗਾ, ਮੌਨ ਵਰਤ ਤੇ।
ਜਿਹੜੇ ਹਿਸਾਬ ਨਾਲ ਲਾਬੇ ਤੂੰ ਤੁਰਦਾ ਹੈ, ਮੈਂ ਨਹੀਂ ਮੰਨਦਾ ਵੀ ਤੇਰਾ ਢਿੱਡ।
ਹਾਂ। ਲਾਬੇ ਤੋਰ ਰਹਾਈ।
ਤੋਰ ਮੈਂ ਚੱਕਰ ਫੁੱਲ ਕਰ।
ਚੋਰ ਰਹਾਈ।
ਆਹ ਦਿਖਾ, ਹੁਣ ਤਾਂ ਮੈਂ ਚੱਕਰ ਵਧਾ।
ਐ ਮਿੱਤਰਾ, ਲਾਬੇ ਦੀ ਤੋਰ ਚੈੱਕ ਕਰੋ।
ਪਹਿਲਾਂ ਪਤਾ ਕੀ ਸੀ ਮੈਂ ਐ ਤੁਰਦਾ ਸੀਗਾ, ਹੁਣ ਮੈਂ ਉਹ ਚੱਕਰ ਵਧਾ
ਇਹ ਕਹਿੰਦਾ ਹੁਣ ਝੁਕਣਾ ਛੱਡਤਾ ਕਹਿੰਦਾ।
ਜਿਹੜੇ ਹਿਸਾਬ ਨਾਲ ਲਾਬਾ ਲਾਬੇ ਦੇ ਇੰਨੇ ਚੱਕਰ ਨੇ, ਲਾਬਾ ਬਾਟ ਘੱਟ ਨਿਮੇੜਦਾ ਯਾਰ।
ਹਾਂ। ਹਾਂ।
ਹੁਣ ਤਾਂ ਮੈਂ ਉਹ ਕਰਤਾ ਨਾ, ਫਰਕ ਪਤਾ।
ਹਾਂ।
ਹੁਣ ਮੈਂ ਉਹ ਚੇਂਜ ਬਦਲਤਾ।
ਵੱਡੇ ਸਟੈਪ ਭਰਨ ਲੱਗ ਗਿਆ।
ਅੱਛਾ, ਗਰਾਰੀ ਦਾ ਫਰਕ।
ਹਾਂ, ਗਰਾਰੀ ਵੱਡੀ ਕਰਤੀ।
ਮਿੱਤਰੋ, ਇੱਕ ਮਿੰਟ। ਇਹ ਜੇ ਮਿੱਤਰੋ, ਇਹ ਜੇ ਆਪਣੇ ਦੇਖ ਲਓ ਟੀਮ ਵਾਲੇ ਬੰਦੇ ਨੇ। ਚਲੋ ਬੰਦੇ ਸਾਰੇ ਗੁੱਡ ਨੇ, ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਖੁਸ਼ ਮਿਜਾਜ ਬੰਦੇ ਨੇ। ਜੇ ਬੰਦੇ ਨੂੰ ਕੋਈ ਦੁੱਖ ਆ ਨਾ, ਅੱਧਾ ਦੁੱਖ ਤਾਂ ਇਹੀ ਤੋੜ ਦਿੰਦੇ ਨੇ ਕਾਕੇ।
ਇੰਨੀ ਚਾਹ ਪੀਂਦਾ, 1.5 ਲੀਟਰ ਦਾ ਚਾਹ ਪੀਂਦਾ ਕਾਕਾ।
ਮਿੱਤਰੋ, ਕਾਕਾ ਦੇਖੋ।
ਭਾਂਡੇ ਹੀ ਵੱਡਾ ਚਾਹ ਤਾਂ ਮੜੀ ਜੀ।
ਪੀ ਗਿਆ ਇੰਨੀ ਤਾਂ ਤੂੰ।
ਇੰਨੀ ਤਾਂ ਸੀਬੋ ਵੀ ਪੀ ਜਾਂਦੀ ਆ ਸੀਬੋ ਨੇ। ਸਕਾਪ ਵਾਲੀ ਦੇਖੀ, ਆਹ ਦੇਖ ਲੈ ਸਕਾਪ ਵਾਲੀ।
ਲੈ ਫਿਰ ਚਾਹ ਤਾਂ ਪੀਣੀ ਹੋਈ ਹੈ, ਚਾਹ ਬਿਨਾਂ ਭਲਾ ਹੱਡ ਨਹੀਂ ਚੱਲਦੇ।
ਓਕੇ।
ਠੀਕ ਹੈ।
ਠੀਕ ਆ।
ਤੇ ਆਹ ਦੋਨੇ 2-200 ਰੁਪਏ ਚ ਨਿਕਲਣਗੇ ਸਿਰਫ ਪਰਚੀ ਦੇ ਮੁੱਲ ਚ, ਕੁੱਕਰ ਤੇ ਪੱਖਾ।
ਠੀਕ ਆ।
ਜਿਹੜੀਆਂ ਆਹ ਚੀਜ਼ਾਂ ਨੇ, LCD, washing machine, woofer ਹੋ ਗਿਆ, ਇਨਵਰਟਰ ਹੋ ਗਿਆ, ਗੈਸ ਹੋ ਗਿਆ।
ਹਾਂ। ਠੀਕ ਆ।
ਇਹ ਜੇ ਆਪਾਂ ਸਕ੍ਰੈਚ ਕਰਕੇ ਇਹਨਾਂ ਚੋਂ ਨਿਕਲਦੇ ਤਾਂ ਆਪਾਂ ਨੂੰ 2000 ਰੁਪਇਆ ਪੱਲਿਓਂ ਦੇਣਾ ਪਊਗਾ, ਮਤਲਬ 2200 ਰੁਪਇਆ।
ਆ ਵੀ ਵੱਡੀਆਂ ਚੀਜ਼ਾਂ ਨਿਕਲਦੀਆਂ।
ਓਕੇ।
ਠੀਕ ਹੈ, ਵੱਡੀਆਂ ਚੀਜ਼ਾਂ ਨਿਕਲਦੀਆਂ ਨੇ।
ਹਾਂ।
ਹੁਣ ਫੰਡਾ ਕੀ ਹੋਇਆ ਵੀ ਬਾਪੂ ਨੇ ਕੂਪਨ ਸਕ੍ਰੈਚ ਕਰਿਆ, ਬਾਪੂ ਨੂੰ ਵੀ ਚੁੱਲ੍ਹਾ ਨਿਕਲਿਆ।
ਹਾਂ। ਠੀਕ ਹੈ।
ਮੈਂ ਕੂਪਨ ਸਕ੍ਰੈਚ ਕਰਿਆ, ਮੈਨੂੰ ਵੀ ਚੁੱਲ੍ਹਾ ਨਿਕਲਿਆ।
ਠੀਕ ਆ।
ਮੈਂ ਬਾਈ ਨੂੰ ਇਹ ਕਿਹਾ, ਮੈਂ ਕਿਹਾ ਬਾਈ ਪਰਚੀਆਂ ਤੂੰ ਖਾਸੀਆਂ ਲਈ ਫਿਰਦਾ, ਕਿਤੇ ਸਾਰਿਆਂ ਦੀ ਚੁੱਲ੍ਹੇ ਤਾਂ ਨਹੀਂ?
ਹਾਂ।
ਇੱਕ ਹੋਰ ਦੇਖ ਲੈਂਦੇ ਆ ਫਿਰ।
ਇੱਕ ਹੋਰ ਦੇਖ ਲਓ।
ਇੱਕ ਮਿੰਟ ਆ, ਫਿਰ ਜਦੋਂ ਫੇਰ ਕੂਪਨ ਕਾਹਦਾ ਹੋਇਆ ਇਹ ਵੀ ਮੰਨ ਲਓ ਜੇ ਵੀ ਸਕ੍ਰੈਚ ਕਰੇ ਤੋਂ ਬਾਅਦ ਪੈਸੇ ਫਿਰ ਹੋਰ ਦੇਣੇ ਆ?
ਵੀ ਇਹ 4000 ਦੇ ਵੀ 2000 ਚੀਜ਼ ਤੁਹਾਨੂੰ ਛੱਡ ਜੂ।
ਇਹ ਤਾਂ ਯਾਰ ਪਤਾ ਕੀ ਹੈ ਵੱਡੇ ਭਾਈ, ਤੈਨੂੰ ਮੈਂ ਇੱਕ ਦੱਸਾਂ ਗੱਲ, ਤੂੰ ਗੁੱਸਾ ਤਾਂ ਕਰੀ ਨਾ। ਇਹਦਾ ਕਿ ਸੇਲਜ਼ਮੈਨ ਵਾਲਾ ਕੰਮ ਆ ਵੀ ਆਪਾਂ ਸੇਲ ਕਰਨੀ ਆ ਵੀ ਕਿਹੜੇ ਤਰੀਕੇ ਨਾਲ।
मैं तो आके पूछा, मैं तो कोई बोला नहीं।
ਤੂੰ ਬੰਦਾ ਸਮਝ ਗਿਆ ਇਹ ਕਰਕੇ ਚੱਲਦਾ ਇਸ਼ੂ, ਇਹ ਸੇਲ ਵਾਲਾ ਸਿਸਟਮ ਹੀ ਆ ਵੀ ਸੇਲ ਕਰਨੀ ਆਪਾਂ ਨੇ ਚੀਜ਼ ਕਿਹੜੇ ਹਿਸਾਬ ਨਾਲ ਕਰਨੀ ਆ।
ਹਾਂ।
ਨਹੀਂ, ਗੱਲ ਉਹ ਨਹੀਂ ਹੈਗੀ, ਗੱਲ ਸੇਲ ਕਰਨ ਦੀ ਨਹੀਂ ਹੈਗੀ ਯਾਰ।
ਵੀ ਇਹ ਸਾਰੀ ਚੁੱਲ੍ਹੇ ਦਾ ਹੀ ਨਿਕਲਦਾ ਹੈ।
ਹੈ।
ਆਏ ਡਰ ਵੀ ਸਾਰਾ ਚੁੱਲ੍ਹੇ ਦਾ ਹੀ ਨਿਕਲਦਾ ਥੱਲੇ।
ਮੈਂ ਇਹ ਗੱਲ ਪਹਿਲਾਂ ਵੀ ਕਹੀ, ਬਾਈ ਕਹਿੰਦਾ ਵੀ ਨਹੀਂ ਨਿਕਲਦਾ।
ਦੋ ਚੀਜ਼ਾਂ ਨਿਕਲਣੀਆਂ ਨਿਕਲਣੀਆਂ।
ਹਾਂ, ਉਹ ਪਈਆਂ ਨੇ ਦੋਨੇ ਚੀਜ਼ਾਂ।
ਬਾਈ, ਇੱਕ ਪਰਚੀ ਤੁਸੀਂ ਦੇਖ ਲਓ ਪਾ ਕੇ।
ਕੂਪਨ ਸਾਰੇ ਸਕ੍ਰੈਚ ਕਰ ਲੂੰ, ਉਹ ਕੋਈ ਚੱਕਰ ਨਹੀਂ। ਵੀ ਫੰਡਾ ਤੇ ਇਹ ਹੈ ਵੀ ਜੇ ਨਾ ਕੋਈ ਨਿਕਲੇ ਫੇਰ।
ਇੱਕ ਪਰਚੀ ਹੋਰ ਦੇਖ ਲਓ ਸਕ੍ਰੈਚ ਕਰਕੇ।
ਨਿਕਲੂ ਫੇਰ ਵੀ ਹੁੰਦੀ।
ਕਿਉਂ?
ਕੋਈ ਹਾਂ ਵੀ ਕਿਸੇ ਹੋਰ ਵੀ ਨਿਕਲ ਸਕਦਾ ਹੈ, ਦੇਖੋ ਵੀ ਹੋਰ ਨਿਕਲਦਾ ਕੁਛ ਕਿ ਨਾ।
ਇਹ ਇਕੱਲੇ ਚੁੱਲ੍ਹਿਆਂ ਦੀ ਤੇ ਆਈ ਤੇ ਨੇ ਬਸ ਦੋ ਚੀਜ਼ਾਂ ਦੀ ਨੇ। ਇਹ 2000 ਚ ਹੀ ਆਉ ਚੁੱਲ੍ਹਾ।
जितने का सामान है।
ਲੈ ਕੁੱਕੜ ਆ ਜਾ ਫਿਰ, ਕੁੱਕੜ ਆ ਜਾ।
ਚਲੋ ਆਇਆ ਵੀ ਪੈਸੇ ਫਜ਼ੂਲ ਨਹੀਂ ਹੈਗੇ, ਵੀ ਚੀਜ਼ ਤਾਂ ਮਿਲੇ ਜਾਣੀ ਆ।
ਹਾਂ, ਖਾਲੀ ਜਾਂਦੀ ਨਹੀਂ।
2200 ਹੋ ਗਿਆ ਕਮਲੀਏ, 225 ਦਾ।
ਮੀਂਹ ਆ ਗਿਆ ਓਏ, ਇੱਧਰ ਤਾਂ ਰੋ ਕੈਮਰਾ।
दे दूं या ले जाऊं?
ਇਹਦੇ ਨਾਲ 200 ਰੁਪਏ ਦੇਣਾ ਜੀ ਨਿਕਲਿਆ 2000, ਕਿੰਨਾ ਹੋ ਗਿਆ? 2200। ਠੀਕ ਹੈ ਬਸ ਫਿਰ ਇਹ 2200 ਰੁਪਏ ਦੇ ਚੁੱਲ੍ਹਾ ਬਾਈ।
सरदार जी, ये सेम, बिल्कुल सेम।
ਇਹ ਆਹੀ ਗੱਲ।
ਨਹੀਂ, ਮੈਂ ਉਹੀ ਗੱਲ ਤਾਂ ਮੈਂ ਪਤਾ ਕੀ ਗੱਲ, ਮੈਂ ਬਾਈ ਨੂੰ ਪਰਚੀ ਸਕ੍ਰੈਚ ਕਰਨ ਤੋਂ ਪਹਿਲਾਂ ਪਤਾ ਕੀ ਗੱਲ ਕਹੀ ਹੈ?
ਹਾਂ ਹਾਂ ਹਾਂ
ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਬਾਈ ਆਹੀ ਨਿਕਲੂ, ਆਹ ਨਹੀਂ ਨਿਕਲਦਾ।
ਠੀਕ ਹੈ।
ਮਤਲਬ ਬਾਈ ਮੈਂ ਸਮਝਦੇ ਤੁਸੀਂ ਮੈਂ ਕੀ ਫੰਡਾ ਕਹਿਣਾ ਵੀ ਸਾਰੀਆਂ ਪਰਚੀਆਂ ਦੇ ਸਕ੍ਰੈਚ ਦੇ ਥੱਲੇ ਸਿਰਫ ਆਹੀ ਚੀਜ਼ਾਂ ਲਿਖੀਆਂ ਹੋਈਆਂ ਨੇ।
ਦੋਨੇ।
ਦੋਨੇ।
ਆਹ ਕੀ ਹੈ ਵੀ?
ये छोटा वाला कूलर होता है जी, टावर।
ਠੀਕ ਹੈ, ਠੀਕ ਹੈ।
ਉਹ ਵੀ ਇੰਨੇ ਕੁ ਦਾ ਹੀ ਹੈ।
ਤਕਰੀਬਨ ਯਾਰ ਆਹ ਦੋਨੇ ਚੀਜ਼ਾਂ ਹੀ ਨਿਕਲਣਗੀਆਂ।
ਬਾਈ ਆਹੀ ਦੋਨੇ ਚੀਜ਼ਾਂ ਹੋਣਗੀਆਂ।
ਹਾਂ, ਇਹੀ ਨਿਕਲਣਗੀਆਂ ਬਸ।
ਤੈਨੂੰ ਵਾਇਰਲ ਕਰਦਾ ਮੈਂ।
हाँ, कोई नहीं, कोई नहीं।
ਲੱਖਾਂ ਬੰਦਾ ਦੇਖੂ ਤੇਰੀ ਵੀਡੀਓ।
ਭਾਜੀ ਰੱਖੋ।
ਚੁੱਲ੍ਹਾ ਤਾਂ ਨਹੀਂ ਲੈਣਾ, ਮੈਂ ਤੈਨੂੰ ਪੈਸੇ ਹੀ ਕਰ ਦਿੰਦਾ।
ਕੋਈ ਗੱਲ ਨਹੀਂ, ਕੋਈ
ਗੂਗਲ ਪੇ ਕਰ ਦਿੰਦਾ।
ਕਿਉਂ, ਫਿਰ ਤੈਨੂੰ ਕੀ ਮਿਲੂਗਾ?
ਨਹੀਂ, ਕੋਈ ਨਹੀਂ, ਚਲੋ ਉਹਦਾ ਸਕ੍ਰੈਚ।
ਕੋਈ ਨਹੀਂ ਬਾਜੀ, रहने दो, कोई दिक्कत कोई नहीं, कोई
ਉਹ ਕੋਈ ਚੱਕਰ
100 ਕਰਦੇ ਚੱਲ।
ਮੇਰੀ ਗੱਲ
ਚੱਲ 100 ਕਰਦੇ ਯਾਰ, 100 ਕਰਦੇ।
नहीं नहीं, रहने दो, चूल्हा रख लो बाजी।
ਮਾੜਾ ਨਹੀਂ ਹੈਗਾ।
ਚੁੱਲ੍ਹਾ ਰੱਖ ਲਓ ਤੁਸੀਂ, रहने दो।
ਨਹੀਂ, ਓਏ ਕੋਈ ਦਿੱਕਤ ਵਾਲੀ ਗੱਲ, ਓਏ ਕੋਈ ਦਿੱਕਤ ਵਾਲੀ ਗੱਲ ਉਹ ਕੋਈ
कोई नहीं, कोई दिक्कत नहीं।
ਦੇਖਾਂ ਕਿਹੋ ਜਿਹਾ ਚੁੱਲ੍ਹਾ, ਦਿਖਾਈ ਇੱਕ ਮਿੰਟ, ਇੱਕ ਮਿੰਟ।
चूल्हा बढ़िया।
ਚੁੱਲ੍ਹਾ ਤਾਂ ਵਧੀਆ ਬਾਈ।
ਉਹੀ ਫੰਡਾ ਹੈ ਨਾ?
ਉਹੀ ਫੰਡ ਹੈ, ਸੇਲ ਕਰਦਾ ਇਹ।
ਹੈਂ?
ਸੇਲ ਕਰਦਾ।
ਮੈਂ ਤੈਨੂੰ ਦੱਸੀ ਨਾ ਫੰਡਾ।
3-4000 ਦਾ ਚੁੱਲ੍ਹਾ ਹੈਗਾ।
ਨਹੀਂ, ਚੁੱਲ੍ਹਾ ਤਾਂ ਹੈਗਾ ਤਾਂ 3000 ਦਾ, 7-800 ਰੁਪਏ ਸੇ ਹੋ ਜਾਂਦੀ ਹੈ, ਬਚਤ ਹੋ ਜਾਂਦੀ ਹੈ।
1000 ਦਾ ਦੇ ਜਾ ਫਿਰ।
दीदी, आप ऐसे रख
ਨਹੀਂ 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 ਨਹੀਂ, ਹੈ ਨਹੀਂ 2000 ਵਾਲਾ ਵੀ ਹੈ ਨਹੀਂ।
ਹਾਂ ਬਾਈ, ਇਹ ਨਾ
ਇਹਨਾਂ ਨੂੰ ਤਾਂ ਬਾਈ 1000 ਰੁਪਏ ਦੇ ਚੁੱਲ੍ਹਾ ਇਹ।
ਤੇਰਾ ਮੁੱਲ ਮੋੜਾਂਗੇ ਯਾਰ।
ਉਹ ਚੱਲ ਤੂੰ ਰੁਜ਼ਗਾਰ ਕਰਦਾ ਯਾਰ, ਤੇਰਾ ਧੰਦਾ ਹੈ, ਤੇਰਾ ਧੰਦਾ ਯਾਰ, ਕੁਛ ਨਹੀਂ ਹੁੰਦਾ। ਮੇਰੇ ਲਈ ਕੈਸ਼ ਹੈ ਨਹੀਂ ਯਾਰ। ਨਾ, ਮੈਂ ਗੂਗਲ ਪੇ 'ਚ ਰੱਖਦਾ ਯਾਰ। ਕੁਛ ਨਹੀਂ ਯਾਰ, ਤੇਰਾ ਵੀ ਧੰਦਾ, ਕਾਹਨੂੰ ਯਾਰ, ਤੂੰ 100-200 ਰੁਪਏ ਕਰਾ ਲਾ।
चलाता नहीं पाजी, मेरा अभी मेरा तो एक्सीडेंट हो गया था पाजी, देखो।
ਨਹੀਂ, ਨੰਬਰ ਦੱਸ ਹੈਗਾ?
नहीं, नंबर नहीं पाजी, फोन पे में चला।
ਫਿਰ ਉਹ ਤਾਂ ਤੂੰ ਕਹਿੰਦੀ ਗੂਗਲ ਪੇ ਹੋ ਜੂ ਯਾਰ।
वो पाजी किसी से कराने देवे तो पप्पू के फोन में।
ਫਿਰ ਕਿਸੇ ਤੇ ਕਰਾ ਲਾ, ਕੁਛ ਨਹੀਂ ਹੁੰਦਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦਾ ਕੋਈ।
कैश ही दे दो पाजी, इतने कैश नहीं होगा।
ਦੇਖ ਲੈ ਚੱਲ।
ਕੌਣ ਰੱਖਦਾ ਹੈਗਾ?
आए तो बात सही है।
ਕੈਸ਼ ਅੱਜ ਕੱਲ ਕੋਈ ਰੱਖ।
ਗੂਗਲ ਪੇ ਕਰਾ ਲੈ ਯਾਰ।
पाजी, कैश ही दे दो, गूगल पे होना है।
ਯਾਰ, ਕੈਸ਼ ਅਸੀਂ ਰੱਖਦੇ ਨਹੀਂ।
ओ पाजी, इतने बड़े आदमी हो गए पाजी।
ਮੈਂ ਦੇਖ ਲੈ, ਸੱਚੀ ਗੱਲ ਹੈ।
गाड़ी में से उठा के दे दो, गाड़ी में बहुत पैसा।
ਗੱਡੀ ਕਿੱਥੇ? ਮੈਂ ਤਾਂ ਸਿਟੀ 100 ਤੇ ਆਇਆ ਉੱਧਰ।
ਇਹ ਤਾਂ ਮੋਟਰਸਾਈਕਲ ਤੇ ਹੈ।
बहुत पैसा है तुम्हारे।
ਮਿੱਤਰੋ ਦੇਖੋ, ਮੈਂ ਵੀ ਬਾਪੂ ਬਣਿਆ ਖੜਾ।